ਤੁਹਾਡਾ ਬਹੁਤ ਬਹੁਤ ਸਵਾਗਤ। punjab ਦੇ ਅੰਦਰ ਜੇ ਟੈਕਸਸ ਦੀ ਗੱਲ ਕਰੀਏ, ਜਿਹੜੀਆਂ ਸਰਕਾਰਾਂ ਟੈਕਸ ਲਾਉਂਦੀਆਂ ਨੇ, ਉਹ ਰੈਵਨਿਊ ਕਲੈਕਸ਼ਨ ਕਰਦੀਆਂ ਨੇ, ਜੇ ਉਹਦੀ ਗੱਲ ਕਰੀਏ, ਜੀਐਸਟੀ ਆਉਣ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਅੰਦਰ ਜੀਐਸਟੀ ਰਜੀਮ ਜਿਹੜਾ ਵਨ ਨੇਸ਼ਨ ਵਨ ਟੈਕਸ ਦਾ ਕਨਸੈਪਟ ਪੂਰੇ ਦੇਸ਼ 'ਚ ਲਾਗੂ ਹੁੰਦਾ, punjab ਵੀ ਇਸ ਦਾ ਹਿੱਸਾ ਬਣਿਆ। ਔਰ ਜੀਐਸਟੀ ਤੋਂ ਬਾਅਦ ਜੇਕਰ ਦੂਜਾ ਰੈਵਨਿਊ ਦਾ ਸਾਧਨ ਆ, ਜੇਕਰ ਦੂਜਾ ਰੈਵਨਿਊ ਦਾ ਰਿਸੋਰਸ ਆ, ਤਾਂ ਮੈਂ ਸਮਝਦਾ ਹਰੇਕ ਸੂਬੇ ਦੀ ਐਕਸਾਈਜ਼ ਪਾਲਿਸੀ ਆ। ਹਰੇਕ ਸੂਬੇ ਦਾ ਸ਼ਰਾਬ ਦਾ ਕਾਰੋਬਾਰ ਆ। ਪੂਰੇ ਦੇਸ਼ ਦੇ ਅੰਦਰ ਇੱਕ ਅੱਧਾ ਸਟੇਟ ਨੂੰ ਛੱਡ ਕੇ, ਜੇ ਮੈਂ ਉਨੱਤੀ ਸਟੇਟਾਂ ਦੀ ਗੱਲ ਕਰਾਂ ਤਾਂ ਉਹਨਾਂ ਚੋਂ ਇੱਕ ਅੱਧੇ ਸਟੇਟ ਨੂੰ ਛੱਡ ਕੇ ਸਾਰੇ ਸੂਬੇ, ਸਾਰੇ ਸਟੇਟ ਜਿਹੜੇ ਨੇ, ਉਹ ਆਪਣੀ ਆਪਣੀ ਐਨੂਅਲ ਯਾਨੀ ਕਿ ਸਾਲਾਨਾ ਐਕਸਾਈਜ਼ ਪਾਲਿਸੀ ਬਣਾਉਂਦੇ ਨੇਗੇ। ਹਰੇਕ ਸਾਲ ਐਕਸਾਈਜ਼ ਦੀਆਂ ਪਾਲਿਸੀਆਂ ਬਣਦੀਆਂ ਨੇਗੀਆਂ ਔਰ ਆਪਣਾ ਆਪਣਾ ਰੈਵਨਿਊ ਜਿਹੜਾ ਉਹ ਉਸ ਐਕਸਾਈਜ਼ ਪਾਲਿਸੀ ਦੇ ਰਾਹੀਂ ਕਲੈਕਟ ਕਰਦੀਆਂ ਨੇ, ਇਕੱਠਾ ਕਰਦੀਆਂ ਨੇ। ਕਈ ਸੂਬਿਆਂ ਦੇ ਅੰਦਰ ਦਸ ਹਜ਼ਾਰ ਕਰੋੜ ਆ, ਕਿਤੇ ਤੀਹ ਹਜ਼ਾਰ ਵੀ ਆ, ਕਿਤੇ ਦਸ ਪੰਦਰਾਂ ਵੀ ਆ। ਉਹ ਅਲੱਗ-ਅਲੱਗ ਪਾਲਿਸੀਆਂ ਤੇ ਨਿਰਭਰ ਕਰਦਾਗਾ ਔਰ ਲੋਕਾਂ ਦੇ ਟੇਸਟ ਤੇ ਨਿਰਭਰ ਕਰਦਾਗਾ ਕਿ ਲੋਕ ਕਿਸ ਤਰ੍ਹਾਂ ਦਾ ਟੇਸਟ ਰੱਖਦੇ। ਕਿਸੇ ਸੂਬੇ ਦੇ ਅੰਦਰ ਬੀਅਰ ਦੀ ਕੰਜ਼ੰਪਸ਼ਨ ਜ਼ਿਆਦਾ ਗੀ, ਕਿਸੇ ਸੂਬੇ ਦੇ ਅੰਦਰ ਦੇਸੀ ਸ਼ਰਾਬ ਜਿਹਨੂੰ ਆਪਾਂ ਕਹਿੰਦੇ ਉਹਦੀ ਜ਼ਿਆਦਾ ਗੀ, ਕਿਸੇ ਦੇ ਅੰਦਰ ਇੰਗਲਿਸ਼ ਦੀ ਜ਼ਿਆਦਾ ਗੀ, ਜਿਹਨੂੰ ਅੰਗਰੇਜ਼ੀ ਸ਼ਰਾਬ ਕਹਿ ਦਿੰਦੇ ਆ, ਉਹਦੀ ਜ਼ਿਆਦਾ ਗੀ। ਸੋ ਵੱਖ-ਵੱਖ ਸੂਬਿਆਂ ਦੇ ਟੇਸਟ ਦੇ ਮੁਤਾਬਕ ਉਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਬਣਾਉਂਦੀਆਂ ਨੇਗੀਆਂ। punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ 'ਚ ਪਹਿਲੀ ਵਾਰ punjab ਦੇ ਸਿਆਸੀ ਸੀਨ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਜੇ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਸਾਡੇ ਤੋਂ ਪਹਿਲਾਂ, ਆਮ ਆਦਮੀ ਪਾਰਟੀ ਦੇ ਸਰਕਾਰ ਬਣਨ ਤੋਂ ਪਹਿਲਾਂ ਗੱਲ ਕਰ ਲਈਏ punjab 'ਚ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ, ਜਾਂ ਉਸ ਤੋਂ ਪਹਿਲਾਂ ਕਈ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ, ਕਮਿਊਨਿਸਟ ਪਾਰਟੀਆਂ ਦਾ ਵੀ ਰਾਜ ਰਿਹਾ, ਜਾਂ punjab ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ।
ਜੇ ਸੱਤਰ ਸਾਲ ਦਾ ਲੇਖਾ ਜੋਖਾ ਕਰਨਾ ਹੋਵੇ ਤਾਂ ਜ਼ਿਆਦਾਤਰ ਇਹਨਾਂ ਦੋਨਾਂ ਪਾਰਟੀਆਂ ਦਾ punjab ਤੇ ਰਾਜ ਰਿਹਾ। ਇੱਕ ਪਾਸੇ ਪੰਜ ਸਾਲ ਲਈ ਅਕਾਲੀ ਦਲ ਆਉਂਦਾ ਸੀ, ਅਕਾਲੀ ਦਲ ਬੀਜੇਪੀ ਆਉਂਦੀ ਸੀ, ਔਰ ਦੂਜੇ ਪਾਸੇ ਲੋਕ ਜਦੋਂ ਤੋਂ ਖਫਾ ਹੋ ਜਾਂਦੇ ਸੀ ਤਾਂ ਕਾਂਗਰਸ ਪਾਰਟੀ ਆਉਂਦੀ ਸੀ। punjab ਦੇ ਅੰਦਰ ਇਹ ਸਿਆਸੀ ਚੱਕਰਵਿਊ ਜਿਹੜਾ ਪਹਿਲੀ ਵਾਰ ਤੀਜੀ ਧਿਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਖਤਮ ਹੋਇਆ। ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜੀ ਔਰ ਪਹਿਲੀ ਵਾਰ punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾਂ ਵਿਪਕਸ਼ ਦੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਦਿੱਤੀ। ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਚ ਡੈਬਿਊ ਕਰਦੇ ਹੋਏ, ਫਸਟ ਇਲੈਕਸ਼ਨ ਲੜਦੇ ਹੋਏ, ਫਸਟ ਵਿਧਾਨ ਸਭਾ ਦੀ ਇਲੈਕਸ਼ਨ ਲੜਦੇ ਹੋਏ punjab ਦੀ ਵਿਧਾਨ ਸਭਾ 'ਚ ਆਪੋਜੀਸ਼ਨ ਦਾ ਰੋਲ ਨਿਭਾਇਆ। ਪੰਜ ਸਾਲ ਆਮ ਆਦਮੀ ਪਾਰਟੀ ਦੇ ਬਾਖੂਬੀ ਉਹ ਰੋਲ ਨਿਭਾਇਆ ਔਰ ਪੰਜਾਂ ਸਾਲਾਂ ਬਾਅਦ ਜਦੋਂ ਵੀਹ ਸੌ ਬਾਈ 'ਚ punjab ਵਿਧਾਨ ਸਭਾ ਦੀ ਇਲੈਕਸ਼ਨ ਹੋਈ ਤਾਂ ਉਸ ਸਮੇਂ punjab ਦੇ ਲੋਕਾਂ ਨੇ ਇੱਕ ਭਾਰੀ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਔਰ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਦੇ ਸਹੁੰ ਚੁੱਕਣ ਤੋਂ ਬਾਅਦ punjab ਦੇ ਅੰਦਰ ਨਵੀਆਂ ਪਾਲਿਸੀਆਂ ਆਈਆਂ, ਨਵਾਂ ਇੱਕ ਸਿਸਟਮ ਨੂੰ ਬਦਲਿਆ ਗਿਆ, ਇੱਕ ਬਦਲਾਵ ਦਾ ਸਿਸਟਮ ਆਇਆ ਔਰ ਪਹਿਲੀ ਵਾਰ ਵੀਹ ਸੌ ਬਾਈ 'ਚ punjab ਦੇ ਅੰਦਰ ਅਸੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹਦੀ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ। ਮੈਂ ਥੋੜਾ ਪਿਛੋਕੜ ਜਾਊਂਗਾ ਵੀਹ ਸੌ ਬਾਈ 'ਚ ਤੇ ਬਾਅਦ ਦੇ ਵਿੱਚ ਆਉਂਦੇ ਆ, ਪਹਿਲਾਂ ਥੋੜਾ ਪਿੱਛੇ ਚਲੇ ਜਾਈਏ। ਜੇ ਕੈਪਟਨ ਸਾਹਿਬ ਦੀ ਪਹਿਲੀ ਸਰਕਾਰ ਦੀ ਗੱਲ ਕਰੀਏ ਜਿਹੜੀ ਦੋ ਹਜ਼ਾਰ ਦੋ 'ਚ ਬਣੀ ਸੀ ਔਰ ਦੋ ਹਜ਼ਾਰ ਸੱਤ ਦੇ ਵਿੱਚ ਉਹਨੇ ਆਪਣਾ ਪੰਜ ਸਾਲ ਦਾ ਕਾਰਜਕਾਲ ਪੂਰਾ ਕੀਤਾ, ਤਾਂ ਉਹਦੇ ਅੰਦਰ ਜਦੋਂ ਬਣੀ ਸੀ ਰੈਵਨਿਊ ਚੌਦਾਂ ਸੌ ਬਾਹਠ ਕਰੋੜ ਦਾ ਸੀਗਾ। ਜਦੋਂ ਉਹਨੇ ਆਪਣਾ ਕਾਰਜਕਾਲ ਪੂਰਾ ਕੀਤਾ ਤਾਂ ਉਹ ਘਟ ਕੇ ਤੇਰਾਂ ਸੌ ਤਰੇਹਠ ਕਰੋੜ ਦਾ ਰਹਿ ਗਿਆ, ਯਾਨੀ ਕਿ ਛੇ ਪੁਆਇੰਟ ਨੌਂ ਲਗਭਗ ਸੱਤ ਪਰਸੈਂਟ ਜਿਹੜਾ ਘਾਟੇ ਦੇ ਨਾਲ ਉਹਨਾਂ ਦੇ ਸਮੇਂ ਐਕਸਾਈਜ਼ ਪਾਲਿਸੀ ਆਈ। ਯਾਨੀ ਕਿ ਕਾਂਗਰਸ ਦੇ ਪਹਿਲੇ ਰਾਜ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ, ਕੋਈ ਐਕਸਾਈਜ਼ ਪਾਲਿਸੀ ਦੇ ਅੰਦਰ ਐਕਸਾਈਜ਼ ਤੋਂ ਰੈਵਨਿਊ ਦੀ ਜਿਹੜੀ ਆ ਪ੍ਰੋਗਰੈਸ ਨਹੀਂ ਹੋਈ, ਬਲਕਿ ਘਾਟਾ ਪਿਆ। ਇਸੇ ਤਰੀਕੇ ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੋ ਲਗਾਤਾਰ ਦੋ ਵਾਰ ਅਕਾਲੀ ਦਲ ਦੀ ਗਵਰਨਮੈਂਟ, ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਰਹੀ, ਜਿਹਦੇ ਅੰਦਰ ਥੋੜੀ ਗਰੋਥ ਹੋਈ, ਪਰ ਲੇਕਿਨ ਜਦੋਂ ਜਾਣ ਲੱਗੇ ਸੋਲਾਂ ਸਤਾਰਾਂ 'ਚ ਉਹਨਾਂ ਨੇ ਪਾਲਿਸੀ ਬਣਾਈ, ਉਹਦਾ ਸਭ ਤੋਂ ਵੱਡਾ ਇਹ ਹੋਇਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਅੰਦਰ ਸੰਤਾਲੀ ਸੌ ਛਿਆਨਵੇਂ ਕਰੋੜ ਦਾ ਰੈਵਨਿਊ ਆ। ਦੋ ਹਜ਼ਾਰ ਪੰਦਰਾਂ ਸੋਲਾਂ ਦੇ ਅੰਦਰ ਸੰਤਾਲੀ ਸੌ ਛਿਆਨਵੇਂ ਕਰੋੜ ਦਾ ਰੈਵਨਿਊ ਆ ਔਰ ਦੋ ਹਜ਼ਾਰ ਸੋਲਾਂ ਸਤਾਰਾਂ ਚ ਘਟ ਕੇ ਚੁਤਾਲੀ ਸੌ ਕਰੋੜ ਦਾ ਰੈਵਨਿਊ ਰਹਿ ਜਾਂਦਾ। ਲਗਭਗ ਚਾਰ ਸੌ ਕਰੋੜ ਰੁਪਇਆ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਬਿਲਕੁਲ ਨੇੜੇ ਆ, ਚਾਰ ਸੌ ਕਰੋੜ ਰੁਪਇਆ ਰੈਵਨਿਊ ਜਿਹੜਾ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਅੰਦਰ ਘਟ ਗਿਆ। ਔਰ ਜਿਹੜੀ ਪਾਲਿਸੀ ਬਣਾਈ ਸੀ ਲਾਇਸੈਂਸ ਦੇਣ ਦੀ ਆਪਣੇ ਚਹੇਤਿਆਂ ਨੂੰ ਅਕਾਲੀ ਦਲ ਬੀਜੇਪੀ ਦੇ ਸਮੇਂ, ਉਹ ਪਾਲਿਸੀ ਫੇਲ ਹੋ ਗਈ। ਅਕਾਲੀ ਦਲ ਦੀ ਰਜੀਮ ਦੇ ਸਮੇਂ ਪਾਲਿਸੀ ਜਿਹੜੀ ਸੀ ਉਹ ਫੇਲ ਹੋਈ ਔਰ ਚਾਰ ਸੌ ਕਰੋੜ ਰੁਪਏ ਦਾ ਘਾਟਾ ਸਟੇਟ ਦੇ ਐਕਸਚੈਕਰ ਨੂੰ ਪਿਆ, ਸਟੇਟ ਦੇ ਖਜ਼ਾਨੇ ਨੂੰ ਪਿਆ, ਸਟੇਟ ਦੇ ਲੋਕਾਂ ਨੂੰ ਪਿਆ। ਅੱਜ ਵੀ ਉਹ ਬਕਾਏ ਜਿਹੜੇ ਨੇ ਚਾਰ ਸੌ ਕਰੋੜ ਰੁਪਏ ਦੇ, ਉਹ ਅਕਾਲੀ ਦਲ ਵੇਲੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਐਲਵਾ ਲਏ ਸੀ ਜਾਂ ਠੇਕੇ ਲਏ ਸੀ ਜਾਂ ਕੰਟਰੈਕਟਰ ਸੀ, ਉਹਨਾਂ ਵੱਲ ਸਰਕਾਰ ਦੇ ਬਕਾਏ ਖੜੇ ਨੇ। ਕਿਉਂਕਿ ਕਈ ਵਾਰ ਹੁੰਦਾ ਤੁਹਾਨੂੰ ਵੀ ਕਈ ਸੱਜਣ ਮਿਲਦੇ ਰਹਿੰਦੇ ਨੇਗੇ, ਮੈਂ ਤੁਹਾਡੀ ਇਨਫੋਰਮੇਸ਼ਨ ਲਈ ਜਾਣਕਾਰੀ ਦੇ ਰਿਹਾ, ਤੁਹਾਨੂੰ ਵੀ ਕਈ ਅਕਾਲੀ ਦਲ ਦੇ ਸੱਜਣ ਮਿਲਦੇ ਰਹਿੰਦੇ ਨੇਗੇ, ਉਹ ਕੋਈ ਨਾ ਕੋਈ ਸਵਾਲ ਖੜਾ ਕਰਦੇ ਨੇਗੇ। ਇਹ ਮੈਂ ਬਿਲਕੁਲ ਤੁਹਾਨੂੰ ਅੱਜ ਤੱਥ ਪੇਸ਼ ਕਰ ਰਿਹਾ, ਪੂਰਾ ਕੱਲਾ ਕੱਲਾ ਇਹਦੇ ਅੰਦਰ ਵੇਰਵਾ ਗਾ। ਤੁਹਾਡੇ ਚੋਂ ਕੋਈ ਸੱਜਣ ਆਰਟੀਆਈ ਪਾ ਕੇ ਲੈਣ ਦੇ ਚਾਹਵਾਨ ਹੁੰਦੇ ਨੇ, ਮੈਂ ਉਹਨਾਂ ਨੂੰ ਦੱਸਦਾ ਕਿ ਬਿਲਕੁਲ ਸੇਮ ਆ, ਜਦੋਂ ਮਰਜ਼ੀ ਕਢਾ ਲਿਓ। ਚਾਰ ਸੌ ਕਰੋੜ ਰੁਪਏ ਕਈ ਵਾਰ ਦੇਖਿਆ ਨਾ ਤੁਹਾਡੇ ਸਾਹਮਣੇ ਆ ਕੇ ਬੋਲਦੇ ਨੇ ਕਿ ਜੀ ਨਹੀਂ ਜੀ ਐਕਸਾਈਜ਼ ਚਾਹ ਹੋ ਗਿਆ, ਐਕਸਾਈਜ਼ ਚਾਹ ਹੋ ਗਿਆ। ਮੈਂ ਤਾਂ ਥੋੜਾ ਜਿਹਾ ਅੱਜ ਪਿਛੋਕੜ ਜਾ ਰਿਹਾ। ਸੋ ਚਾਰ ਸੌ ਕਰੋੜ ਰੁਪਏ ਦਾ ਘਾਟਾ ਪਿਆ। ਔਰ ਇਸੇ ਤਰੀਕੇ ਜਦੋਂ ਕਾਂਗਰਸ ਪਾਰਟੀ ਦੀ ਸਤਾਰਾਂ ਤੋਂ ਲੈ ਕੇ ਬਾਈ ਤੱਕ ਸਰਕਾਰ ਰਹੀ ਤਾਂ ਉਹਦੇ ਅੰਦਰ ਇਕਵੰਜਾ ਸੌ ਕਰੋੜ ਤੋਂ ਬਿਜ਼ਨਸ ਸ਼ੁਰੂ ਹੋ ਕੇ ਔਰ ਲਗਭਗ ਬਾਹਠ ਸੌ ਕਰੋੜ ਦੇ ਉੱਤੇ ਉਹ ਜਿਹੜਾ ਬਿਜ਼ਨਸ ਸੀ ਉਹ ਰੁਕ ਗਿਆ। ਪਹਿਲੇ ਤਿੰਨ ਸਾਲ ਲਗਾਤਾਰ ਕੋਈ ਗਰੋਥ ਨਹੀਂ ਹੋਈ, ਸਤਾਰਾਂ ਅਠਾਰਾਂ ਅਠਾਰਾਂ ਉੱਨੀ ਉੱਨੀ ਵੀਹ ਲਗਾਤਾਰ ਇਕਵੰਜਾ ਸੌ ਕਰੋੜ ਤੇ ਜਿਹੜਾ ਬਿਜ਼ਨਸ ਉਹ ਸਿਮਟਦਾ ਰਿਹਾ, ਬਲਕਿ ਘਟਦਾ ਰਿਹਾ ਵਧਣ ਦੀ ਬਜਾਏ। ਸੋ ਉਹਦੇ ਅੰਦਰ ਵੀ ਕੋਈ ਵੱਡੀ ਗਰੋਥ ਜਿਹੜੀ ਆ ਉਹ ਦੇਖਣ ਨੂੰ ਮਿਲੀ ਨਹੀਂ ਮਿਲੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਵੀਹ ਸੌ ਬਾਈ ਚ ਗਠਨ ਹੁੰਦੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਵੀਹ ਸੌ ਬਾਈ ਚ, ਮਾਰਚ ਵੀਹ ਸੌ ਬਾਈ ਚ ਆਪਣਾ ਅਹੁਦਾ ਸੰਭਾਲਿਆ ਔਰ ਮੈਂ ਬਤੌਰ ਐਕਸਾਈਜ਼ ਮਿਨਿਸਟਰ ਵੀਹ ਸੌ ਬਾਈ ਚ ਆਪਣਾ ਅਹੁਦਾ ਸੰਭਾਲਿਆ। ਸੋ ਮਾਰਚ ਵੀਹ ਸੌ ਬਾਈ ਤੋਂ punjab ਦੇ ਅੰਦਰ ਨਵੀਂ ਐਕਸਾਈਜ਼ ਦੀ ਪਾਲਿਸੀ ਦਾ ਗਠਨ ਹੋਇਆ। ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਸਮੇਂ ਬਾਹਠ ਸੌ ਕਰੋੜ ਤੇ ਖੜਾ ਸੀ, ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਅੰਦਰ ਬਾਹਠ ਸੌ ਕਰੋੜ ਰੁਪਏ ਤੇ ਖੜਾ ਸੀ, ਉਹ ਰੈਵਨਿਊ ਵੀਹ ਸੌ ਬਾਈ ਤੇਈ ਦੀ ਪਾਲਿਸੀ 'ਚ ਵੀਹ ਸੌ ਬਾਈ ਤੇਈ ਦੀ ਪਾਲਿਸੀ 'ਚ ਉਹ ਚੁਰਾਸੀ ਸੌ ਅਠਾਈ ਕਰੋੜ ਰੁਪਏ ਨੂੰ ਪਾਰ ਕਰ ਗਿਆ। ਉਹ ਰੈਵਨਿਊ ਪਹਿਲੇ ਸਾਲ ਬਾਹਠ ਸੌ ਕਰੋੜ ਤੋਂ ਸ਼ੁਰੂ ਹੋ ਕੇ ਚੁਰਾਸੀ ਸੌ ਅਠਾਈ ਕਰੋੜ ਨੂੰ ਪਾਰ ਕਰ ਗਿਆ ਔਰ ਨੈਕਸਟ ਈਅਰ ਤੇਈ ਚੌਵੀ ਤੇਈ ਚੌਵੀ ਤੇਈ ਚੌਵੀ ਚ ਚੁਰਾਸੀ ਸੌ ਅਠਾਈ ਕਰੋੜ ਤੋਂ ਸ਼ੁਰੂ ਹੋ ਕੇ ਉਹ ਬਾਨਵੇਂ ਸੌ ਪੈਂਤੀ ਬਾਨਵੇਂ ਸੌ ਪੈਂਤੀ ਕਰੋੜ ਨੂੰ ਪਾਰ ਕਰ ਗਿਆ। ਔਰ ਜਦੋਂ ਚੌਵੀ ਪੱਚੀ ਆਇਆ ਤਾਂ ਅਸੀਂ ਉਹ ਪਚਾਨਵੇਂ ਸੌ ਪੈਂਹਠ, ਕਿਉਂਕਿ ਅਜੇ ਲਾਸਟ ਕਿਸ਼ਤ ਜਿਹੜੀ ਆ ਉਹ ਆਉਣੀ ਬਾਕੀ ਆ, ਮੈਂ ਤਾਂ ਤੁਹਾਨੂੰ ਰੀਅਲ ਫੈਕਟ ਦੱਸ ਦਿਆਂਗਾ, ਪਚਾਨਵੇਂ ਸੌ ਪੈਂਹਠ ਆ। ਪਰ ਲੇਕਿਨ ਸਾਡਾ ਜਿਹੜਾ ਐਕਸਪੈਕਟਡ ਆ, ਯਾਨੀ ਇਕੱਤੀ ਮਾਰਚ ਨੂੰ ਜਦੋਂ ਪ੍ਰੈਜ਼ੈਂਟ ਈਅਰ ਦੀ, ਦਿਸ ਈਅਰ ਦੀ ਪਾਲਿਸੀ ਦਾ ਅੰਤ ਹੋਣਾ ਅੰਤ ਹੋਣਾ ਉਸ ਦਿਨ ਸਾਨੂੰ ਦਸ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਮਿਲਣਾਗਾ। ਅਸੀਂ ਟਾਰਗੇਟ ਕਿੰਨਾ ਕੀਤਾ ਸੀਗਾ ਵੀਹ ਸੌ ਚੌਵੀ ਪੱਚੀ ਚ? ਟਾਰਗੇਟ ਕੀਤਾ ਸੀ ਦਸ ਹਜ਼ਾਰ ਇੱਕ ਸੌ ਪੰਤਾਲੀ, ਦਸ ਹਜ਼ਾਰ ਇੱਕ ਸੌ ਪੰਤਾਲੀ ਟਾਰਗੇਟ ਕੀਤਾ ਸੀ ਔਰ ਸਾਨੂੰ ਐਕਸਪੈਕਟੇਸ਼ਨ ਜਿਹੜੀ ਆ ਉਹ ਦਸ ਹਜ਼ਾਰ ਦੋ ਸੌ ਰੁਪਏ ਦੀ ਹੈ, ਯਾਨੀ ਕਿ ਅਸੀਂ ਜੋ ਟਾਰਗੇਟ ਫਿਕਸ ਕੀਤਾ ਸੀ ਉਹਦੇ ਨਾਲੋਂ ਵੀ ਲਗਭਗ ਪੈਂਹਠ ਸੀ ਆਰ ਜਿਹੜਾ ਉਹ ਅਸੀਂ ਐਕਸਟਰਾ punjab ਦੇ ਖਜ਼ਾਨੇ 'ਚ ਪੈਸੇ ਲੈ ਕੇ ਆਵਾਂਗੇ। ਹੁਣ ਜਿਹੜਾ ਆਪਾਂ ਅੱਜ ਦੇ ਕਰੰਟ ਈਅਰ ਤੇ ਆ ਜਾਈਏ, ਸਾਲ ਵੀਹ ਸੌ ਪੱਚੀ ਛੱਬੀ ਦੀ ਜਿਹੜੀ ਅਸੀਂ ਪਾਲਿਸੀ ਫਰੇਮ ਕੀਤੀ ਆ, ਜਿਹੜੀ ਪਾਲਿਸੀ ਅਸੀਂ ਫਰਵਰੀ ਦੇ ਐਂਡ ਤਿਆਰ ਕੀਤੀ ਸੀਗੀ, ਔਰ ਫਰਵਰੀ ਦੇ ਅੰਦਰ ਉਸ ਪਾਲਿਸੀ ਨੂੰ punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ। ਔਰ ਇਸ ਪਾਲਿਸੀ ਦੇ ਅੰਦਰ ਅਸੀਂ ਆਪਦਾ ਰੈਵਨਿਊ ਜਿਹੜਾ ਸੀ ਫਿਕਸ ਕੀਤਾ ਕਿ ਗਿਆਰਾਂ ਹਜ਼ਾਰ ਵੀਹ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਜਿਹੜੇ ਅਸੀਂ ਇਸ ਸਾਲ ਦੇ, ਜਿਹੜਾ ਸਾਲ ਇੱਕ ਅਪ੍ਰੈਲ ਤੋਂ ਸ਼ੁਰੂ ਹੋਣਾਗਾ, ਉਸ ਸਾਲ ਦੇ ਅੰਦਰ ਅਸੀਂ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਟਾਰਗੇਟ ਜਿਹੜਾ ਉਹ ਫਿਕਸ ਕੀਤਾ ਗਿਆ। ਗਿਆਰਾਂ ਹਜ਼ਾਰ ਵੀਹ ਰੁਪਏ ਦਾ ਟਾਰਗੇਟ ਫਿਕਸ ਹੋਇਆ ਔਰ ਪਹਿਲੀ ਜਿਹੜੀ ਆਕਸ਼ਨ ਹੋਈ, ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਪਣਾਇਆ ਗਿਆ ਔਰ ਦੋ ਸੌ ਸੱਤ ਦੋ ਸੌ ਸੱਤ ਜਿਹੜੇ ਰਿਟੇਲ ਦੇ ਲਿਕਰ ਗਰੁੱਪ ਬਣਾਏ ਗਏ punjab ਦੇ ਅੰਦਰ, ਦੋ ਸੌ ਸੱਤ ਰਿਟੇਲ ਲਿਕਰ ਗਰੁੱਪ ਜਿਹੜੇ ਗਰੁੱਪ ਜਿਹੜੇ ਬਣਾਏ ਗਏ, ਤੇ ਜਿਨ੍ਹਾਂ ਵਿੱਚੋਂ ਮੈਂ ਬੜੇ ਮਾਣ ਦੇ ਨਾਲ, ਬੜੀ ਖੁਸ਼ੀ ਦੇ ਨਾਲ ਦੱਸ ਰਿਹਾ ਕਿ ਜਿਨ੍ਹਾਂ ਵਿੱਚੋਂ ਇੱਕ ਸੌ ਉਣਾਸੀ ਯਾਨੀ ਕਿ ਇੱਕ ਸੌ ਉਣਾਸੀ ਗਰੁੱਪ ਜਿਹੜੇ ਨੇਗੇ ਉਹ ਹੁਣ ਤੱਕ ਡਿਸਪੋਜ਼ ਆਫ ਹੋ ਗਏ, ਹੁਣ ਤੱਕ ਉਹ ਸੇਲ ਹੋ ਗਏ। ਇਹ ਬਹੁਤ ਵੱਡਾ ਸਕਸੈਸਫੁਲ ਰੇਟ ਆ ਕਿ ਤੁਹਾਡੀ ਪਹਿਲੀ ਆਕਸ਼ਨ ਦੇ ਅੰਦਰ ਹੀ ਤੁਹਾਡਾ ਸਤਾਸੀ ਪਰਸੈਂਟ ਮਾਲ ਜਿਹੜਾ ਉਹ ਵਿਕ ਜਾਵੇ, ਸਤਾਸੀ ਪਰਸੈਂਟ ਗਰੁੱਪ ਜਿਹੜੇ ਨੇ ਉਹ ਤੁਹਾਡੇ ਵਿਕ ਜਾਣ। ਔਰ ਮੈਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਇਸ ਗੱਲ ਦੀ ਆ ਕਿ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾ ਸੀ, ਜਿਹੜਾ ਰੈਵਨਿਊ ਫਿਕਸ ਕੀਤਾ ਸੀਗਾ, ਜਿਹੜਾ ਗਰੁੱਪ ਤੋਂ ਆਉਣਾ ਸੀ ਅਠੱਤਰ ਸੌ ਦਸ, ਯਾਨੀ ਕਿ ਇੱਕ ਸੌ ਸੱਤ ਇੱਕ ਸੌ ਉਣਾਸੀ ਦੀ ਗੱਲ ਕਰ ਰਿਹਾ ਮੈਂ, ਦੋ ਸੌ ਸੱਤ ਦੀ ਨਹੀਂ ਗੱਲ ਕਰ ਰਿਹਾ, ਕਿਉਂਕਿ ਦੋ ਸੌ ਸੱਤ ਜਦੋਂ ਆਉਣਗੇ ਮੈਂ ਫਿਰ ਦੱਸੂਗਾ। ਇੱਕ ਸੌ ਉਣਾਸੀ ਗਰੁੱਪਾਂ ਦਾ ਜਿਹੜਾ ਰੈਵਨਿਊ ਆਉਣਾ ਸੀ, ਜੋ ਅਸੀਂ ਮੁੱਲ ਨਿਰਧਾਰਤ ਕੀਤਾ, ਉਹ ਅਠੱਤਰ ਸੌ ਦਸ ਕਰੋੜ ਰੁਪਏ, ਸੱਤ ਹਜ਼ਾਰ ਅੱਠ ਸੌ ਦਸ ਕਰੋੜ ਰੁਪਏ। ਪਰ ਮੈਨੂੰ ਬੜੀ ਖੁਸ਼ੀ ਆ ਕਿ ਅਸੀਂ ਅੱਜ ਬਹੁਤ ਹੀ ਸਕਸੈਸਫੁਲ ਤਰੀਕੇ ਦੇ ਨਾਲ ਸਾਡੇ ਅਫਸਰ ਸਾਹਿਬਾਨ ਦੀ ਕਾਰਗੁਜ਼ਾਰੀ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਇਮਾਨਦਾਰੀ, ਨੇਕ ਨੀਤੀ, ਜਿਸ ਬਦਲਾਵ ਦੇ ਲਈ, ਜਿਸ ਸਿਸਟਮ ਨੂੰ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਚੁਣੀ, ਅੱਜ ਉਹਦੇ ਵਿੱਚ ਅਠੱਤਰ ਸੌ ਦਸ ਕਰੋੜ ਰੁਪਏ ਨਹੀਂ, ਰਿਜ਼ਰਵ ਪ੍ਰਾਈਸ ਨਹੀਂ, ਅੱਜ ਉਹਦੇ ਅੰਦਰ ਛਿਆਸੀ ਸੌ ਅੱਸੀ ਛਿਆਸੀ ਸੌ ਅੱਸੀ ਕਰੋੜ ਰੁਪਏ ਜਿਹੜੇ ਨੇ ਉਹਦੇ ਅੰਦਰ ਸਾਡਾ ਇਹ ਸੇਲ ਹੋਈ ਆ। ਯਾਨੀ ਕਿ ਅਸੀਂ ਅੱਠ ਸੌ ਤੋਂ ਉੱਪਰ ਜੋ ਸਾਡਾ ਰਿਜ਼ਰਵ ਪ੍ਰਾਈਸ ਸੀਗਾ, ਜੋ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਇਸ ਨਵੀਂ ਐਕਸਾਈਜ਼ ਪਾਲਿਸੀ 'ਚ ਰਿਜ਼ਰਵ ਪ੍ਰਾਈਸ ਸੀਗਾ, ਉਹਦੇ ਤੋਂ ਅੱਠ ਸੌ ਕਰੋੜ ਰੁਪਏ ਤੋਂ ਉੱਪਰ ਦਾ ਰੈਵਨਿਊ ਸਰਕਾਰ ਨੂੰ ਮਿਲਿਆਗਾ। ਇਹ ਬਹੁਤ ਵੱਡੀ ਇਸ ਪਾਲਿਸੀ ਦੀ ਕਾਮਯਾਬੀ ਆ। ਔਰ ਜੇ ਦੇਖਿਆ ਜਾਵੇ ਹੁਣ ਤੱਕ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਦਾ ਡਿਫਰੈਂਸ ਦੇਖਿਆ ਜਾਵੇ, ਤਾਂ ਹੁਣ ਤੱਕ ਇਹਨਾਂ ਤਿੰਨਾਂ ਸਾਲਾਂ 'ਚ ਅਠਾਸੀ, ਅਠਾਸੀ ਪਰਸੈਂਟ ਦਾ ਰੈਵਨਿਊ 'ਤੇ ਵਾਧਾ ਹੋਇਆ। ਅਠਾਸੀ ਪਰਸੈਂਟ ਜਿਹੜਾ ਇਨਕਰੀਜ਼ ਜਿਹੜੀ ਆ ਉਹ ਸਾਨੂੰ ਐਕਸਾਈਜ਼ ਪਾਲਿਸੀ ਦੇ ਰਾਹੀਂ ਆਈ ਆ, ਕਿਉਂਕਿ ਪੁਰਾਣੀਆਂ ਸਰਕਾਰਾਂ ਇੱਕ ਪੈਰਲਲ ਸਿਸਟਮ ਚਲਾਉਂਦੀਆਂ ਸੀਗੀਆਂ। ਇੱਕ ਰੈਵਨਿਊ ਦਾ ਸਿਸਟਮ ਸਟੇਟ ਦਾ ਹੁੰਦਾ ਸੀ, ਇੱਕ ਐਕਸਾਈਜ਼ ਪਾਲਿਸੀ ਤੋਂ ਸਿਸਟਮ ਆਉਂਦਾ ਸੀ, ਇੱਕ ਐਕਸਾਈਜ਼ ਪਾਲਿਸੀ ਤੋਂ ਪੈਸੇ ਆਉਂਦੇ ਸੀ, ਇੱਕੋ ਆਪਣਾ ਸ਼ਰਾਬ ਦਾ ਮਾਫੀਆ ਚਲਾਉਂਦੇ ਸੀ। ਕਿਉਂਕਿ ਮਾਫੀਆ ਸ਼ਬਦ ਪੰਜਾਬ ਦੇ ਅੰਦਰ ਉਦੋਂ ਪੈਦਾ ਹੋਇਆ, ਉਦੋਂ ਇਹਦੀ ਇਨਵੈਂਸ਼ਨ ਹੋਈ ਜਦੋਂ punjab 'ਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ। ਜਦੋਂ punjab ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ, ਉਦੋਂ ਮਾਫੀਆ ਸ਼ਬਦ ਦੀ ਉਤਪਤੀ ਹੋਈ। ਉਦੋਂ punjab ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਕਿ ਮਾਫੀਆ ਵੀ ਕੋਈ ਸ਼ਬਦ ਆ, ਔਰ ਉਦੋਂ ਸ਼ਰਾਬ ਦਾ ਮਾਫੀਆ punjab ਵਿੱਚ ਅਕਾਲੀ ਦਲ ਬੀਜੇਪੀ ਵਾਲਿਆਂ ਨੇ ਪੈਦਾ ਕੀਤਾ, ਕਿਉਂਕਿ ਜਿਹੜਾ ਚਾਰ ਸੌ ਕਰੋੜ ਦਾ ਘਾਟਾ ਦੋ ਹਜ਼ਾਰ ਸੋਲਾਂ ਸਤਾਰਾਂ ਚ ਪਿਆ, ਦੋ ਹਜ਼ਾਰ ਸੋਲਾਂ ਸਤਾਰਾਂ ਦੀ ਪਾਲਿਸੀ ਫੇਲ ਹੋਈ, ਉਹ ਸਿਰਫ ਔਰ ਸਿਰਫ ਦਰਸਾਉਂਦਾ ਸੀ ਕਿ ਉਸ ਸਮੇਂ ਸ਼ਰਾਬ ਦਾ ਮਾਫੀਆ ਅਕਾਲੀ ਦਲ ਦੇ ਨੇਤਾਵਾਂ ਦੇ ਸਿਰ ਚੜ੍ਹ ਕੇ ਬੋਲਦਾ ਸੀ। ਅਕਾਲੀ ਦਲ ਦੇ ਨੇਤਾ ਉਸ ਸ਼ਰਾਬ ਦੇ ਮਾਫੀਆ ਦੇ ਹਿੱਸੇਦਾਰ ਸੀ। ਸ਼ਰਾਬ ਦਾ ਮਾਫੀਆ punjab ਚਲਾ ਰਹੇ ਸੀ। ਔਰ ਜਦੋਂ ਕਾਂਗਰਸ ਪਾਰਟੀ ਆਈ, ਇਹ ਵੀ ਸੱਚ ਆ ਕਿ ਉਹਨਾਂ ਨੇ ਵੀ ਇੱਕ ਪੈਰਲਲ ਸ਼ਰਾਬ ਦਾ ਮਾਫੀਆ punjab ਚਲਾ ਕੇ ਰੱਖਿਆ। ਉਹਨਾਂ ਨੇ ਵੀ ਕਦੇ ਨਵੀਂ ਡਿਸਕਵਰੀ ਜਿਹੜੀ ਆ ਪ੍ਰਾਈਸ ਦੇ ਅੰਦਰ ਨਹੀਂ ਕੱਢੀ, ਕਦੇ ਵੱਡਾ ਇਜ਼ਾਫਾ ਜਿਹੜਾ ਨਹੀਂ ਹੋਇਆ। ਔਰ ਬਲਕਿ ਉਹਨਾਂ ਦੇ ਰਾਜ ਦੇ ਵਿੱਚ ਤਾਂ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾਗਾ, ਕਿਉਂਕਿ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਉਸ ਸਮੇਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ ਸੀਗਾ ਜਿਨ੍ਹਾਂ ਨੂੰ ਉਸ ਸਮੇਂ ਦੇ ਕਾਂਗਰਸ ਸਰਕਾਰ ਦੇ ਨੁਮਾਇੰਦਿਆਂ ਨੇ, ਉਸ ਸਮੇਂ ਦੀ ਕਾਂਗਰਸੀਆਂ ਨੇ, ਜਿਹੜੇ ਗਰੀਬ ਲੋਕ ਸੀਗੇ, ਜਿਹੜੇ ਦਲਿਤ ਲੋਕ ਸੀਗੇ, ਉਹਨਾਂ ਨੂੰ ਗੰਦੀ ਤੇ ਮਾੜੀ ਸ਼ਰਾਬ ਪਿਲਾ ਕੇ ਇੱਕ ਸੌ ਅਠਾਈ ਬੰਦਿਆਂ ਦੀ ਜਾਨ ਲੈ ਲਈ ਸੀ।
ਇੱਕ ਸੌ ਅਠਾਈ ਮੌਤਾਂ ਸਿੱਧੇ ਰੂਪ ਦੇ ਵਿੱਚ ਕਾਂਗਰਸ ਦੇ ਰਾਜ 'ਚ ਹੋਈਆਂ ਸੀ। ਕਹਿਣ ਦਾ ਭਾਵ ਆ ਉਸ ਸਮੇਂ ਵੀ ਇੱਕ ਪੈਰਲਲ ਜਿਹੜਾ ਮਾਫੀਆ punjab 'ਚ ਸਰਕਾਰ ਦਾ ਰੈਵਨਿਊ ਔਰ ਦੂਸਰਾ ਕਾਂਗਰਸ ਪਾਰਟੀ ਦੇ ਨੇਤਾਵਾਂ ਦਾ ਰੈਵਨਿਊ ਜਿਹੜਾ ਉਹ ਲਗਾਤਾਰ punjab ਚੱਲ ਰਿਹਾ ਸੀ। ਉਸ ਸਮੇਂ ਵੀ ਲਗਭਗ ਮੈਂ ਪੂਰੇ ਸਾਰੇ ਪਰਿਵਾਰਾਂ ਨੂੰ ਮਿਲ ਕੇ ਆਇਆ, ਇੱਕ ਸੌ ਅਠਾਈ punjab ਦੇ ਅੰਦਰ ਦਲਿਤ ਪਰਿਵਾਰਾਂ ਦਾ ਦੀ ਜਾਨ ਗਈ ਸੀ। ਦਲਿਤ ਪਰਿਵਾਰਾਂ ਦੇ ਜਿਹੜੇ ਉਹ ਲੋਕ ਮਾਰੇ ਗਏ ਸੀ ਜਿਹੜੇ ਆਪਣੇ ਬੱਚਿਆਂ ਦੀ ਰੋਜੀ ਰੋਟੀ ਕਮਾਉਣ ਦੇ ਲਈ ਦਿਹਾੜੀ ਕਰਦੇ ਸੀ, ਗਰੀਬ ਸੀਗੇ। ਇਹ ਕਾਂਗਰਸ ਦੇ ਰਾਜ 'ਚ ਹੋਇਆ ਸੀ। ਪਰ ਲੇਕਿਨ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਆਈ ਔਰ ਰੇਟ ਨਹੀਂ ਵਧੇ, ਬਲਕਿ ਜਿਹੜਾ ਸ਼ਰਾਬ ਦਾ ਮਾਫੀਆ ਸੀ ਉਹਨੂੰ ਜੜ ਤੋਂ ਖਤਮ ਕੀਤਾ। Punjab ਦੇ ਮਾਫ punjab ਦੇ ਅੰਦਰ ਜੋ ਸ਼ਰਾਬ ਦਾ ਮਾਫੀਆ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਸ਼ੁਰੂ ਕੀਤਾ ਸੀ, ਜਿਹਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ ਸੀ, ਉਹਦਾ ਖਾਤਮਾ punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਇੱਕ ਨੇਕ ਨੀਤੀ ਵਾਲੀ ਇਮਾਨਦਾਰ ਸਰਕਾਰ ਨੇ punjab ਚੋਂ ਸ਼ਰਾਬ ਦਾ ਮਾਫੀਆ ਖਤਮ ਕੀਤਾ। ਤਾਂ ਹੀ ਅੱਜ ਅਠਾਸੀ ਪਰਸੈਂਟ ਅਠਾਸੀ ਪਰਸੈਂਟ ਜਿਹੜੀ ਗਰੋਥ ਆ ਉਹ ਐਕਸਾਈਜ਼ ਚ ਆਈ ਆ ਔਰ punjab ਦਾ ਖਜ਼ਾਨਾ ਜਿਹੜਾ ਕਦੇ ਕਹਿੰਦੇ ਸੀਗੇ ਕਿ ਖਾਲੀ ਆ ਜੀ ਖਾਲੀ ਆ, ਉਹ ਅੱਜ punjab 'ਚ ਭਰ ਰਿਹਾਗਾ, ਉਹਦੇ ਅੰਦਰ ਤਰੱਕੀ ਹੋ ਰਹੀ ਆ। ਸੋ ਮੈਂ ਤੁਹਾਡਾ ਜਿੱਥੇ ਧੰਨਵਾਦ ਕਰਦਾਗਾ, ਉੱਥੇ ਇਹੀ ਦੱਸਣਾ ਚਾਹੁੰਦਾਗਾ ਕਿ punjab ਦੇ ਅੰਦਰ ਨਵੀਂ ਸਰਕਾਰ ਬਣਨ ਤੋਂ ਬਾਅਦ, ਨਵੀਂ ਪਾਲਿਸੀ ਆਉਣ ਤੋਂ ਬਾਅਦ ਅਠਾਸੀ ਪਰਸੈਂਟ ਦੀ ਇੱਕ ਵੱਡੀ ਗਰੋਥ ਜਿਹੜੀ ਆ ਉਹ punjab 'ਚ ਦਰਜ ਹੋਈ ਆ ਔਰ punjab ਦੇ ਅੰਦਰੋਂ ਜਿਹੜਾ ਸ਼ਰਾਬ ਦਾ ਮਾਫੀਆ ਸੀ ਉਹ ਖਤਮ ਹੋਇਆਗਾ। Thank you.
Cheema ਸਾਹਿਬ, ਜਿਹੜੀ ਚਾਰ ਸੌ ਕਰੋੜ ਰੁਪਏ ਦਾ।